ਕੀ ਹੋ ਗਿਆ ਸੀ?
ਨਾਮ ਲਵਪ੍ਰੀਤ ਲ ਹਾਂਜੀ, ਚੱਕਰ ਆ ਕੇ ਗਿਰ ਗਏ ਸੀ।
ਤੁਸੀਂ ਚੱਕਰ ਆ ਕੇ ਗਿਰ ਗਏ ਸੀ?
ਤਿੰਨ ਚਾਰ ਕਿਲੋਮੀਟਰ ਤੋਂ ਮੈਂ ਸਰ ਤੁਰਿਆ ਆ ਰਿਹਾ ਸੀਗਾ ਤੇ ਪਿੱਛੇ ਪੰਪ ਤੋਂ ਵੀ ਤੇਲ ਨਹੀਂ ਮਿਲਿਆ ਤੇ ਸਵੇਰ ਦਾ ਕੁਝ ਵੀ ਨਹੀਂ ਖਾਦਾ ਪੀਤਾ, ਤੇ ਇਸ ਕਰਕੇ ਉਰੇ ਤਿੰਨ ਚਾਰ ਕਿਲੋਮੀਟਰ ਤੋਂ ਮੈਂ ਤੁਰਿਆ ਰਿਹਾ ਤੇ ਉਰੇ ਆ ਕੇ ਚੱਕਰ ਆ ਕੇ ਡਿੱਗ ਗਿਆ ਜੀ।
ਹਾਂ। ਤੇ ਮੌਕੇ ਤੇ ਲੋਕਾਂ ਨੇ ਤੁਹਾਨੂੰ ਉਰੇ ਕੇ ਚੱਕਿਆ ਫਿਰ ਉਰੇ ਆ ਕੇ?
ਜਾਣਾ ਕਿੱਥੇ?
ਹਾਂਜੀ, ਉਰੇ ਮੌਕੇ ਤੇ ਉਰੇ ਲੋਕਾਂ ਨੇ ਚੱਕਿਆ ਜੀ ਆ ਕੇ। ਤੇ ਜਾਂ ਬਹੁਤ ਦਿੱਕਤ ਆ ਰਹੀ ਹੈ।
ਠੀਕ ਹੈ, ਕਿੰਨੀ ਕੁ ਦਿੱਕਤ ਆ ਰਹੀ ਹੈ? ਹੁਣ ਤੇਲ ਪੈ ਗਿਆ ਤੁਹਾਡੇ ਮੋਟਰਸਾਈਕਲ 'ਤੇ ਜੀ?
ਨਹੀਂ, ਤੇਲ ਜਮਾ ਵੀ ਨਹੀਂ ਪਿਆ, ਇੱਕ ਬੂੰਦ ਵੀ ਤੇਲ ਦੀ ਨਹੀਂ ਹੈਗੀ ਤੇ ਮੋਟਰਸਾਈਕਲ 'ਤੇ।
ਕਿਸ ਤਰ੍ਹਾਂ ਦੇਖਦੇ ਹੋ ਇਸ ਹੜਤਾਲ ਕਰਕੇ ਕਿੰਨਾ ਕੁ ਅਸਰ ਪੈ ਰਿਹਾ?
ਬਹੁਤ ਜ਼ਿਆਦਾ ਅਸਰ ਪੈ ਰਿਹਾ ਜੀ। ਮੈਂ ਚਾਰ ਕਿਲੋਮੀਟਰ ਤੋਂ ਤੁਰਿਆ ਰਿਹਾ ਜੀ ਮਗਰੋਂ, ਬਹੁਤ ਦਿੱਕਤ ਆ ਰਹੀ ਹੈ ਜੀ। ਪਿੱਛੇ ਵੀ ਪੰਪ ਤੋਂ ਤੇਲ ਨਹੀਂ ਮਿਲਿਆ ਜੀ।
ਠੀਕ।
ਹਾਂਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਤਵਿੰਦਰ ਸਿੰਘ ਆ ਵੀਰੇ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਹੜਤਾਲ ਦਾ ਕਿੰਨਾ ਕੁ ਪ੍ਰਭਾਵ ਪੈ ਰਿਹਾ? ਇੱਕ ਨੌਜਵਾਨ ਬੇਹੋਸ਼ ਹੋ ਗਿਆ ਸੀ।
ਇਹ ਤਾਂ ਵੀਰੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ ਲੋਕ। ਇਹ ਤਾਂ ਇਕੱਲਾ ਕੀ, ਬਹੁਤ ਪਿੱਛੋਂ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਨੇ।
ਹੂੰ।
ਪਿੱਛੋਂ ਮੈਂ ਦੇਖਦਾ ਆ ਰਿਹਾ, ਇੱਥੇ ਆ ਕੇ ਪੰਪ ਤੇ ਰੁਕਿਆ, ਤਿੰਨ ਪੰਪਾਂ ਤੇ ਮੈਂ ਪਿੱਛੇ ਰੁਕਿਆ, ਕਿਤੋਂ ਤੇਲ ਨਹੀਂ ਮਿਲਿਆ।
ਹੂੰ। ਠੀਕ ਹੈ।
ਹੁਣ ਤੱਕ ਬਹੁਤ ਲੋਕ ਇੱਥੋਂ ਚਲੇ ਗਏ ਤੇ ਬਹੁਤ ਹੀ ਖੜੇ ਨੇਗੇ।
ਇਹ ਨੌਜਵਾਨ ਤਿੰਨ ਕਿਲੋਮੀਟਰ ਚਲਾ ਕੇ ਇਦਾਂ ਹੀ ਆ।
ਹਾਂ, ਇਹਨੂੰ ਅਸੀਂ ਆ ਕੇ ਚੱਕਿਆ ਗਾ, ਇੱਥੇ ਬੇਹੋਸ਼ ਡਿੱਗ ਡਿੱਗ ਡਿੱਗਿਆ ਸੀਗਾ ਬੇਹੋਸ਼ ਹੋ ਕੇ।
ਹਾਂ।
ਤੇ ਬਹੁਤ ਜ਼ਿਆਦਾ ਤੰਗੀ ਹੈ, ਯਾਨੀ ਕਿ ਵੀ ਬਹੁਤ ਜ਼ਿਆਦਾ ਮਾੜੇ ਹਾਲਾਤ ਨੇਗੇ।
ਬਹੁਤ ਮਾੜੇ ਹਾਲਾਤ ਨੇ।
ਸਰਕਾਰ ਨੂੰ ਮਾੜਾ ਮੋਟਾ ਸੋਚਣਾ ਚਾਹੀਦਾਗਾ ਵੀ ਇੰਨਾ ਜ਼ਿਆਦਾ ਧੱਕਾ ਨਾ ਕਰੇ ਤੇ ਜਿਹੜਾ ਵੀ ਇਹਨਾਂ ਦਾ ਟਰੈਕ ਕੀਤੀ ਹੋਈ ਹੈਗੀ, ਇਹਨਾਂ ਦਾ ਕੋਈ ਮਸਲਾ ਹੱਲ ਹੋਣਾ ਚਾਹੀਦਾਗਾ। ਅਜੇ ਤਾਂ ਪਹਿਲਾ ਹੀ ਦਿਨ ਅੱਜ, ਅੱਗੇ ਦੇਖੋ ਤਿੰਨ ਦਿਨ ਪਏ ਨੇ ਹਜੇ। ਜਲਦੀ ਤੋਂ ਜਲਦੀ ਕੋਈ ਸਰਕਾਰ ਨੂੰ ਹੱਲ ਕੱਢਣਾ ਚਾਹੀਦਾਗਾ।
ਹੱਲ ਕਰ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਪਵਨ ਕੁਮਾਰ ਜੀ।
ਤੁਸੀਂ ਪੰਪ ਤੇ ਲੱਗੇ ਹੋ ਜੀ ਇੱਥੇ?
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਨੌਜਵਾਨ ਬੇਹੋਸ਼ ਹੋ ਗਿਆ ਸੀ ਹੁਣੇ?
ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਸਾਨੂੰ ਸਵੇਰ ਤੋਂ ਹੀ ਹੋ ਰਿਹਾ ਜੀ, ਤੇ ਕਈ ਲੋਕ ਸਾਡੇ ਨਾਲ ਲੜ ਕੇ ਜਾ ਰਹੇ ਨੇ ਵੀ ਤੇਲ ਪਾਓ, ਤੇਲ ਹੈ ਨਹੀਂ, ਅਸੀਂ ਤੇਲ ਕਿੱਥੋਂ ਪਾ ਦਈਏ?
ਜੀ। ਜੀ। ਜੀ।
ਜਿੰਨਾ ਕੁ ਹੈਗਾ ਸੀ ਅਸੀਂ ਉਹ ਪਾਤਾ, ਤੇ ਬਾਕੀ ਜੋ ਅ, ਮਤਲਬ ਹੈਗਾ ਬਹੁਤ ਜ਼ਿਆਦਾ ਲੋਕ ਆ ਰਹੇ ਨੇ, ਆ ਤੁਸੀਂ ਦੇਖ ਰਹੇ ਹੋ, ਬਹੁਤ ਪਰੇਸ਼ਾਨੀਆਂ ਹੋ ਰਹੀਆਂ ਨੇ ਜੀ।
ਹੁਣ ਨੌਜਵਾਨ ਠੀਕ ਹੈ?
ਹਾਂਜੀ, ਹੁਣ ਠੀਕ ਹੈ ਜੀ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।